ਇਸ ਵੇਲੇ ਦੀ ਵੱਡੀ ਖਬਰ DeraSachaSauda ਦੇ ਮੁਖੀ ਗੁਰਮੀਤ Ram Rahim ਨਾਲ ਜੁੜੀ ਹੋਈ ਹੈ। ElectionCommission ਤੇ ਹਰਿਆਣਾ ਸਰਕਾਰ ਵੱਲੋਂ ਗੁਰਮੀਤ Ram Rahim ਨੂੰ ਵੀਹ ਦਿਨਾਂ ਦੀ ਪੈਰੋਲ ਫਰਲੋ ਦੇ ਦਿੱਤੀ ਗਈ ਹੈ। ਹਾਲਾਂਕਿ ਵਿਵਾਦਾਂ ਦਾ ਬੜਾ ਗਹਿਰਾ ਰਿਸ਼ਤਾ ਰਿਹਾ ਗੁਰਮੀਤ Ram Rahim ਦੇ ਨਾਲ। ਰੋਹਤਕ ਦੀ ਸੁਨਾਰੀਆ ਜੇਲ੍ਹ ਦੇ ਵਿੱਚੋਂ ਰਵਾਨਾ ਹੋ ਚੁੱਕਿਆ ਗੁਰਮੀਤ Ram Rahim ਤੇ ਭਗਵਤ ਜਿਹੜਾ ਇਹਨਾਂ ਦਾ ਇੱਕ ਆਸ਼ਰਮ ਹੈ, ਉੱਥੇ ਦਾ ਜਿਹੜਾ ਕਾਫਲਾ, ਗੱਡੀਆਂ ਦਾ ਕਾਫਲਾ ਰਵਾਨਾ ਹੋ ਚੁੱਕਿਆ। ਲਗਾਤਾਰ ਵਿਵਾਦਾਂ ਦੇ ਨਾਲ ਪੁਰਾਣਾ ਰਿਸ਼ਤਾ ਰਿਹਾ ਗੁਰਮੀਤ Ram Rahim ਦਾ। ਜਿਨਸੀ ਸ਼ੋਸ਼ਣ ਮਾਮਲੇ ਦੇ ਵਿੱਚ ਉਮਰ ਕੈਦ ਕੱਟ ਰਿਹਾ ਰੋਹਤਕ ਦੀ ਸੁਨਾਰੀਆ ਜੇਲ੍ਹ ਦੇ ਵਿੱਚ। ਲਗਾਤਾਰ ਪਰਲੋ ਤੇ ਫੈਰੋਲ ਨੂੰ ਲੈ ਕੇ, ਪੈਰੋਲ ਨੂੰ ਲੈ ਕੇ ਵਿਵਾਦ ਨਾਲੋਂ ਨਾਲ ਚੱਲੇ ਨੇ, ਕਿਉਂਕਿ Congress ਪਾਰਟੀ ਵੱਲੋਂ ਵੀ ਇਤਰਾਜ਼ ਜਤਾਇਆ ਗਿਆ ਸੀਗਾ ਜਦੋਂ ਫਰਲੋ ਪੈਰੋਲ ਮੰਗੀ ਗਈ ਗੁਰਮੀਤ Ram Rahim ਵੱਲੋਂ, ਕਿਉਂਕਿ ਚੋਣਾਂ ਨੂੰ ਲੈ ਕੇ ਵਿਧਾਨ ਸਭਾ ਚੋਣਾਂ ਜਿਹੜੀਆਂ ਹਰਿਆਣੇ ਦੇ ਵਿੱਚ ਹੋਣ ਜਾ ਰਹੀਆਂ ਨੇ ਤੇ ਛੱਤੀ ਇਹੋ ਜਿਹੀਆਂ ਸੀਟਾਂ ਨੇ ਜਿਹਦੇ ਵਿੱਚ DeraSachaSauda ਗੁਰਮੀਤ Ram Rahim ਦਾ ਚੰਗਾ ਪ੍ਰਭਾਵ ਹੈ। ਸੋ ਚੋਣਾਂ ਦੇ ਮੱਦੇਨਜ਼ਰ ਇਸ ਨੂੰ ਲੈ ਕੇ ਆਲ ਇੰਡੀਆ Congress ਵੱਲੋਂ ਇਤਰਾਜ਼ ਜਤਾਇਆ ਗਿਆ ਸੀ, ਪੱਤਰ ਲਿਖਿਆ ਗਿਆ ਸੀ ElectionCommission ਨੂੰ, ਪਰ ਤਿੰਨ ਸ਼ਰਤਾਂ ਨੂੰ ਲਾਗੂ ਕਰਨ ਤੋਂ ਬਾਅਦ DeraSachaSauda ਦੇ ਮੁਖੀ ਗੁਰਮੀਤ Ram Rahim ਨੂੰ ਫਰਲੋ ਦੇ ਦਿੱਤੀ ਗਈ ਹੈ, ਪੈਰੋਲ ਦੇ ਦਿੱਤੀ ਗਈ ਹੈ। ਹਾਲਾਂਕਿ ਇਸ ਤੋਂ ਪਹਿਲਾਂ ਵੀ ਦਸ ਵਾਰ ਆ ਜਿਹੜੀ ਉਹ ਪੈਰੋਲ ਮਿਲ ਚੁੱਕੀ ਹੈ। ਲਗਾਤਾਰ ਇਸ ਦੇ ਵਿੱਚ ਵੀ ਜਿਹੜਾ ਵਿਵਾਦ ਹੈ ਤੇ ਇਤਰਾਜ਼, ਇੱਥੇ ਮੈਂ SGPC ਦਾ ਜ਼ਿਕਰ ਕਰਨਾ ਚਾਹੂੰਗਾ, ਉਹਨਾਂ ਵੱਲੋਂ ਵੀ ਨੋਟਿਸ ਲਿਆ ਗਿਆ ਸੀ, ਹਾਈ ਕੋਰਟ ਦੇ ਵਿੱਚ ਪਟੀਸ਼ਨ ਵੀ ਪਾਈ ਗਈ ਸੀ ਤੇ ਹਾਈ ਕੋਰਟ ਵੱਲੋਂ ਹਰਿਆਣਾ ਸਰਕਾਰ ਤੋਂ ਜਵਾਬ ਵੀ ਮੰਗਿਆ ਗਿਆ ਸੀ ਵੀ ਇਸ ਤੋਂ ਪਹਿਲਾਂ ਹੋਰ ਕਿੰਨੇ ਇਹੋ ਜਿਹੇ ਵਿਅਕਤੀ ਹੈਗੇ ਨੇ ਜਿਨ੍ਹਾਂ ਨੂੰ ਇਸ ਤਰੀਕੇ ਦੇ ਨਾਲ ਲਗਾਤਾਰ ਵਾਰ-ਵਾਰ ਜਿਹੜੀ ਹੈ ਉਹ ਫਰਲੋ ਦਿੱਤੀ ਗਈ ਹੈ। ਸੋ ਐਡਵੋਕੇਟ ਰਾਜਦੇਵ ਸਿੰਘ ਖਾਲਸਾ ਸਾਡੇ ਨਾਲ ਜੁੜ ਗਏ ਨੇ, ਇੱਕ ਵਾਰ ਪੂਰੀ ਜਿਹੜੀ ਜਾਣਕਾਰੀ ਹੈ ਉਹ ਦਰਸ਼ਕਾਂ ਦੇ ਨਾਲ ਸਾਂਝੀ ਕਰਾਂਗੇ। ਸਵਾਗਤ ਹੈ ਖਾਲਸਾ ਜੀ, ਆਵਾਜ਼ ਆ ਰਹੀ ਹੈ?
ਵਾਹਿਗੁਰੂ ਜੀ ਕੀ ਫਤਿਹ ਜੀ, ਬੜੀ ਮਿਹਰਬਾਨੀ।
ਵਾਹਿ ਜੀ, ਵਾਹਿ ਖਾਲਸਾ ਵਾਹਿ ਫਤਿਹ। ਆ ਖਾਲਸਾ ਜੀ, ਸ਼ੁਰੂਆਤ ਐਵੇਂ ਕਰਾਂਗੇ, ਹਰਿਆਣਾ ਦੇ ਵਿੱਚ ਚੋਣਾਂ ਹੋਣ ਜਾ ਰਹੀਆਂ ਨੇ, ਸਿਆਸੀ ਪਾਰਟੀਆਂ ਆਪਣਾ ਪੂਰਾ ਚੋਣ ਪ੍ਰਚਾਰ ਲਗਾਤਾਰ ਜਿਹੜੀ ਆ ਉਹ ਰਾਜਨੀਤੀ ਸਿਆਸਤ ਗਰਮਾਈ ਹੋਈ ਹੈ, ਪਰ ਇਸ ਦੇ ਵਿੱਚ DeraSachaSauda ਦੇ ਮੁਖੀ ਗੁਰਮੀਤ Ram Rahim ਨੂੰ ਗਿਆਰ੍ਹਵੀਂ ਵਾਰ ਪੈਰੋਲ ਦਿੱਤੀ ਗਈ ਹੈ ਵੀਹ ਦਿਨਾਂ ਦੀ, ਤੇ ਰੋਹਤਕ ਦੇ ਸੁਨਾਰੀਆ ਜੇਲ੍ਹ ਦੇ ਵਿੱਚੋਂ ਗੁਰਮੀਤ Ram Rahim ਬਾਹਰ ਆ ਗਏ ਨੇ। ਭਾਗਪਤ ਦੇ ਵਿੱਚ ਜਿਹੜਾ ਇਹਨਾਂ ਦਾ ਆਸ਼ਰਮ ਹੈ, ਗੱਡੀਆਂ ਦਾ ਕਾਫਲਾ ਉੱਥੇ ਲਈ ਰਵਾਨਾ ਹੋ ਗਿਆ। Congress ਵੱਲੋਂ ਇਤਰਾਜ਼ ਜਤਾਇਆ ਗਿਆ ਸੀ, ਚਿੱਠੀ ਵੀ ਲਿਖੀ ਗਈ ਸੀ ElectionCommission ਨੂੰ, ਪਰ ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਸਾਰੇ ਸੀਨ ਨੂੰ ਵੀ ਵਾਰ-ਵਾਰ ਗੁਰਮੀਤ Ram Rahim ਨੂੰ ਫਰਲੋ ਦਿੱਤੀ ਜਾਂਦੀ ਹੈ, ਪੈਰੋਲ ਦਿੱਤੀ ਜਾਂਦੀ ਹੈ?
ਦੇਖੋ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਾਂ ਜਿਹੜੀ ਹੈ ਗੁਰਮੀਤ Ram Rahim ਦੇ ਉਭਾਰ ਲਈ ਜ਼ਿੰਮੇਵਾਰ ਹੈ।
ਓਕੇ।
ਜੇ ਗੁਰਮੀਤ Ram Rahim ਦਾ ਉਭਾਰ ਹੋਇਆ ਤੇ ਤੁਸੀਂ ਇਹ ਗੱਲ ਜਿਹੜੀ ਹੈ ਨੋਟ ਕਰਨ ਵਾਲੀ ਹੈ ਕਿ ਸਲਾਬਤਪੁਰੇ ਦੇ ਵਿੱਚ ਜਿਹੜਾ ਡੇਰਾ ਬਣਿਆ ਤੇ ਉੱਥੋਂ ਦਾ ਜਿਹੜਾ ਸੀ ਉਹ ਮਾਲਕ ਸੀਗਾ ਉਸ ਜ਼ਮੀਨ ਦਾ ਸਿੱਖ, ਉਹ ਇਹ ਇਹ ਜ਼ਮੀਨ ਡੇਰੇ ਨੂੰ ਦੇਣ ਲਈ ਤਿਆਰ ਨਹੀਂ ਸੀ।
ਓਕੇ।
ਤੇ ਪ੍ਰਕਾਸ਼ ਸਿੰਘ ਬਾਦਲ ਨੇ ਜਿਹੜੀ ਸਰਕਾਰ ਸੀ ਉਹਨਾਂ ਨੇ ਦਬਾਅ ਪਾ ਕੇ ਤੇ ਇਹ ਜਿਹੜੀ ਜ਼ਮੀਨ ਹੈ ਸਲਾਬਤਪੁਰੇ ਲੈ ਕੇ ਦਿੱਤੀ ਇਹ ਡੇਰਾ ਸਰਸਾ ਨੂੰ।
ਜੀ।
ਔਰ ਤੁਸੀਂ ਹੈਰਾਨ ਹੋਵੋਗੇ ਕਿ ਉੱਥੇ ਸਿਰਫ ਚਾਰ ਘਰ ਨੇ ਸਾਰੇ ਸਲਾਬਤਪੁਰੇ 'ਚ ਜਿਹੜੇ ਡੇਰੇ ਨਾਲ ਨੇ, ਹੋਰ ਆਲੇ ਦੁਆਲੇ ਦੇ ਪਿੰਡਾਂ 'ਚੋਂ ਵੀ ਤੇ ਸਲਾਬਤਪੁਰੇ 'ਚੋਂ ਵੀ ਇਹ ਡੇਰਾ ਸੱਚਾ ਸੌਦਾ ਜਿਹੜਾ ਕਹਾਉਂਦਾ ਹੈ ਉਸ ਦੇ ਨਾਲ ਕੋਈ ਨਹੀਂ ਹੈ।
ਓਕੇ।
ਤੇ ਇਹ ਜਿਹੜੀ ਸੀ ਇਹ ਪ੍ਰਕਾਸ਼ ਸਿੰਘ ਬਾਦਲ ਦੀ ਇੱਕ ਵੱਡੀ ਦੇਣ ਸੀ, ਡੇਰਾ ਸਲਾਬਤਪੁਰਾ ਜਿਹੜਾ ਬਣਿਆ ਹੋਇਆ ਹੈ। ਤੇ ਜੇ ਗੁਰਮੀਤ Ram Rahim ਜਿਹੜਾ ਸੀ ਉਹ ਇੱਥੇ ਆਇਆ ਤੇ ਤੁਸੀਂ ਦੱਸੋ, ਪ੍ਰਕਾਸ਼ ਸਿੰਘ ਬਾਦਲ ਇਹ ਕਹਿੰਦਾ ਹੁੰਦਾ ਸੀ ਕਿ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਤਾਂ ਮੇਰੀਆਂ ਲੱਤਾਂ ਨਹੀਂ ਮੁੜਦੀਆਂ, ਇਸ ਲਈ ਉਹ ਕੁਰਸੀ ਤੇ ਬਹਿੰਦਾ ਸੀ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਸੀ।
ਜੀ,
ਪਰੰਤੂ ਜਦੋਂ ਉਹ ਡੇਰੇ 'ਚ ਜਾਂਦਾ ਸੀ ਤਾਂ ਇਹ ਸਿੰਘਾਸਨ ਤੇ ਬਹਿੰਦਾ ਸੀ ਉੱਚੇ ਤੇ, ਜਿਹੜਾ ਗੁਰਮੀਤ Ram Rahim ਹੈ। ਤੇ ਪ੍ਰਕਾਸ਼ ਸਿੰਘ ਬਾਦਲ ਫਿਰ ਇਹਦੇ ਮੂਹਰੇ ਜ਼ਮੀਨ ਤੇ ਬਹਿ ਜਾਂਦਾ ਸੀ, ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਨਹੀਂ ਬਹਿੰਦਾ ਸੀ।
ਓਕੇ।
ਹਾਂ, ਇੰਨੀ ਜਿਹੜੀ ਹੈ ਇੰਨੀ ਭਗਤੀ ਕਰੀ ਹੋਵੇ, ਇੰਨੀ ਤਪੱਸਿਆ ਕਰੀ ਹੋਵੇ ਇੱਕ ਅਕਾਲੀ ਮੁੱਖ ਮੰਤਰੀ ਨੇ ਤੇ ਸੁਖਬੀਰ ਆਪਦੇ ਪੁੱਤਰ ਸੁਖਬੀਰ ਬਾਦਲ ਦੇ ਨਾਲ ਰਲ ਕੇ, ਤੇ ਫਿਰ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਪੱਤਰ ਲਿਖ ਕੇ ਇਹ ਆਪਦਾ ਇੱਕ ਡਰਾਮਾ ਕਰੇ ਜਾਂ ਇੱਕ ਨਾਟਕ ਖੇਡੇ ਤੇ ਉਹ ਸੰਗਤ ਨੂੰ ਦਿਖਾਵੇ ਕਿ ਅਸੀਂ ਬੜੇ ਸੰਜੀਦਾ ਹਾਂ, ਅਸੀਂ ਬੜੇ ਗੰਭੀਰ ਹਾਂ ਇਸ ਗੱਲ ਤੇ। ਤੇ ਉਹ ਬਾਦਲ ਦੇ ਰਾਜ ਹੈ ਉੱਥੇ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ।
ਜੀ।
ਸੋ ਇਹਨਾਂ ਲੋਕਾਂ ਨੇ ਉਸ ਨੂੰ ਉਭਾਰ ਕੇ ਫਿਰ ਉਸ ਨੂੰ ਗਿਆਨੀ ਗੁਰਬਚਨ ਸਿੰਘ ਜਦੋਂ ਜਥੇਦਾਰ ਸੀਗੇ ਅਕਾਲ ਤਖਤ ਦੇ, ਉਹਨਾਂ ਤੋਂ ਇੱਕ ਫਰਜ਼ੀ ਮਾਫੀ ਨਾਮਾ ਲਿਖ ਕੇ ਤੇ ਉਹ ਫਰਜ਼ੀ ਮਾਫੀ ਦਵਾ ਕੇ ਜੋ ਕੁਛ ਇਹਨਾਂ ਨੇ ਕੀਤਾ, ਇਸ਼ਤਿਹਾਰ ਦਿੱਤੇ, ਹੋਰ ਦਿੱਤੇ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ਼ਤਿਹਾਰ ਦਿੱਤੇ। ਸ਼੍ਰੋਮਣੀ ਪ੍ਰਬੰਧਕ ਕਮੇਟੀ, ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਸਾਰੇ ਦੇ ਲਈ ਜ਼ਿੰਮੇਵਾਰ ਹੈ, ਸਿੱਖ ਪੰਥ ਨੂੰ ਢਾਹ ਲਾਉਣ ਲਈ, ਖਾਲਸਾ ਪੰਥ ਨੂੰ ਢਾਹ ਲਾਉਣ ਲਈ ਜ਼ਿੰਮੇਵਾਰ ਹੈ। ਤੇ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹਨੂੰ ਸਿੱਖਾਂ ਦੀ ਪਾਰਲੀਮੈਂਟ ਕਹੀ ਜਾਂਦਾ ਹੈ, ਕਿਹਾ ਜਾਂਦਾ ਹੈ, ਤੇ ਉਹੀ ਇਹਨਾਂ ਦੇ ਨਾਲ ਮਿਲੀ ਹੋਈ ਹੈ, ਤੇ ਫਿਰ ਹਰਿਆਣਾ ਸਰਕਾਰ ਨੇ ਤਾਂ ਆਪਣਾ ਜਿਹੜਾ ਹੈਗਾ ਉਹ ਮੰਤਵ ਸਿੱਧਾ ਕਰਨਾ ਹੀ ਹੈ, ਆਪਣਾ ਉੱਲੂ ਸਿੱਧਾ ਕਰਨਾ ਹੀ ਹੈ ਕਿ ਜਿਹੜਾ ਹੈ ਉਹਨਾਂ ਨੂੰ ਵੋਟਾਂ ਪਾਉਣ ਵਿਧਾਨ ਸਭਾ ਦੀਆਂ ਚੋਣਾਂ ਨੇ ਤੇ BJP ਤੇ Congress ਦੇ ਵਿੱਚ ਉੱਥੇ ਸਿੱਧਾ ਟੱਕਰਾ ਹੈ, ਤੇ BJP ਨੂੰ ਲੋੜ ਹੈ ਜਿਹੜੀ ਹੈ ਗੁਰਮੀਤ Ram Rahim ਦੀ, ਇਸ ਦੇ ਲਈ ਉਹ ਜਿਹੜੀ ਹੈ ਇਹਨਾਂ ਨੂੰ ਦੇ ਰਹੀ ਹੈ ਇਜਾਜ਼ਤ ਵਾਰੀ-ਵਾਰੀ ਤੇ ਉਹ ਪੈਰੋਲ ਦੇ ਕੇ ਬਾਹਰ ਲਿਆ ਰਹੀ ਹੈ।
ਜੀ,
ਤੇ ਹਾਈ ਕੋਰਟ ਨੇ ਤਾਂ ਕਹਿਤਾ ਨਾ ਜੀ ਸਰਕਾਰ ਦੇ ਅਧਿਕਾਰ ਖੇਤਰ 'ਚ ਹੈ।
ਜੀ।
ਜਿਹੜੀ ਹਾਈ ਕੋਰਟ 'ਚ ਰਿਟ ਸੀ, ਉਹਦੇ 'ਚ ਹਾਈ ਕੋਰਟ ਨੇ ਫੈਸਲਾ ਇਹ ਦਿੱਤਾ ਕਿ ਸਰਕਾਰ ਦੇ ਅਧਿਕਾਰ ਖੇਤਰ 'ਤੇ ਹੈ ਤੇ ਅੱਗੇ ਤੋਂ ਸਾਡੇ ਕੋਲੇ ਭੇਜਣ ਦੀ ਲੋੜ ਨਹੀਂ ਹੈ, ਸਾਡੇ ਕੋਲੋਂ ਮਨਜ਼ੂਰੀ ਲੈਣ ਦੀ ਲੋੜ ਨਹੀਂ ਹੈ ਤੇ ਸਿੱਧਾ ਹੀ ਫੈਸਲਾ ਜਿਹੜੀ ਹੈ ਉਹ ਹਰਿਆਣਾ ਸਰਕਾਰ ਕਰ ਸਕਦੀ ਹੈ।
ਨਹੀਂ ਫਿਰ ਖਾਲਸਾ ਜੀ, ਸਵਾਲ ਤਾਂ ਜੀ ਜੀ ਸਵਾਲ ਤਾਂ ਇੱਥੇ ਇਹ ਵੀ ਖੜਾ ਹੁੰਦਾ ਵੀ ਚਲੋ ਪੋਲੀਟੀਕਲੀ ਮੰਤਵ ਆਪਣਾ ਉੱਲੂ ਸਿੱਧਾ ਕਰਨ, ਜਿਵੇਂ ਤੁਸੀਂ ਸ਼ਬਦ ਯੂਜ਼ ਕੀਤਾ ਵੀ ਇਹ ਕੀਤਾ ਜਾਂਦਾ ਫਾਇਦਾ ਲੈਣ ਦੇ ਲਈ, ਕਿਉਂਕਿ ਵੱਡੇ ਸਮਰਥਕ ਮਿਲੀਅਨਸ ਦੇ ਆਧਾਰ ਤੇ ਆਪਾਂ ਜਿਵੇਂ ਇਹਨਾਂ ਨੇ ਛੱਤੀ ਸੀਟਾਂ ਕਹੀਆਂ ਵੀ ਇਹਦੇ ਵਿੱਚ ਵੱਡਾ ਪ੍ਰਭਾਵ ਹੈ ਗੁਰਮੀਤ Ram Rahim ਦਾ, ਉੱਲੂ ਸਿੱਧਾ ਕੀਤਾ ਜਾ ਸਕਦਾ ਵੋਟਾਂ ਲੈਣ ਦੇ ਲਈ।
ਸੋ ਹਰਿਆਣਾ ਸਰਕਾਰ ਦੇ ਹੱਥ।
Congress ਨੇ ਵੀ ਇਤਰਾਜ਼ ਜਤਾਇਆ ਸੀ, ਤਾਂ ਫਿਰ ਆਪਾਂ ਇਨਸਾਫ ਦੀ ਗੁਹਾਰ ਕਿੱਥੇ ਲੱਗ ਸਕਦੀ ਹੈ? ਕੋਰਟ ਨੇ ਕਹਿ ਦਿੱਤਾ ਵੀ ਇਹ ਸਰਕਾਰਾਂ ਦਾ ਮਾਮਲਾ ਹੈ, ਇਹ ਉਹ ਆਪ ਦੇਖਣਗੇ, ਤਾਂ ਸਰਕਾਰਾਂ ਤਾਂ ਫਿਰ ਆਪਣੇ ਵੋਟ ਦੀ ਰਾਜਨੀਤੀ ਲਈ ਲਾਹਾ ਲੈਣ ਦੇ ਲਈ ਕੋਈ ਵੀ ਉਹਦੇ ਹੱਕ ਦੇ ਵਿੱਚ ਫੈਸਲਾ ਸੁਣਾ ਦੇਣਗੀਆਂ।
ਹਾਂਜੀ, ਦੇਖੋ, ਇਹ ਤਾਂ ਹੁਣ ਸਿਕੰਦਰ ਨੇ ਵੀ ਲਿਖਿਆ ਸੀ ਕਿ ਪਰਮਾਤਮਾ ਉਹਨਾਂ ਫੌਜਾਂ ਨਾਲ ਤੁਰਦਾ ਜਿਹੜੀਆਂ ਤਾਕਤਵਰ ਹੁੰਦੀਆਂ ਨੇ, ਤੇ ਜਿਹੜੀ ਇਨਸਾਫ ਉਹਨਾਂ ਨੂੰ ਮਿਲਦਾ ਜਿਹੜੇ ਆਪਣੇ ਆਪ ਨੂੰ ਰਾਜਨੀਤਿਕ ਤੌਰ ਤੇ ਤਾਕਤਵਰ ਸਿੱਧ ਕਰਦੇ ਨੇ, ਤੇ ਜੇ ਰਾਜਨੀਤਿਕ ਤੌਰ ਤੇ ਉਹ ਤਾਕਤਵਰ ਨਹੀਂ ਹੁੰਦੇ ਤਾਂ ਉਹਨਾਂ ਨੂੰ ਜਿਹੜਾ ਹੈਗਾ ਕੋਈ ਇਨਸਾਫ ਨਹੀਂ ਮਿਲਦਾ।
ਜੀ ਜੀ
ਹੁਣ ਇਹ ਕਹਾਣੀ ਤਾਂ ਜਿਹੜੀ ਹੈਗੀ ਆ ਬਣੀ ਹੋਈ ਹੈ ਕਿ ਜਿਹੜਾ Congress ਨੇ ਤਾਂ ਇਤਰਾਜ਼ ਕਰਨਾ ਹੀ ਸੀ, ਕਿਉਂਕਿ Congress ਦੇ ਹੀ ਇਹ ਜਿਹੜਾ ਉਹਨੂੰ ਵੱਡੀ ਸੱਟ ਤਾਂ Congress ਨੂੰ ਹੀ ਮਾਰਨੀ ਹੈ।
ਜੀ
ਉੱਥੇ ਮੁਕਾਬਲਾ ਹੀ Congress ਦਾ, ਜਿਹੜਾ ਇੰਡੀਅਨ ਲੋਕ ਦਲ ਸੀ ਉਹ ਤਾਂ ਹੁਣ ਮੁਕਾਬਲੇ 'ਚ ਨਹੀਂ ਹੈ, ਤੇ ਦੁਸ਼ੰਤ ਚੌਟਾਲੇ ਦੀ ਜਿਹੜੀ ਪਾਰਟੀ ਆ ਉਹ ਵੀ ਮੁਕਾਬਲੇ 'ਚ ਨਹੀਂ ਹੈ। ਉੱਥੇ ਮੁਕਾਬਲਾ ਸਿੱਧਾ ਹੈ ਇਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਤੇ Congress ਦੇ ਵਿੱਚ।
ਸਿੱਧਾ ਜੀ
ਤੋਂ ਸਭ ਤੋਂ ਜ਼ਿਆਦਾ ਜਿਹੜਾ ਨੁਕਸਾਨ ਹੋਣਾ ਇਹਦੇ ਬਾਹਰ ਆਏ ਦਾ, ਉਹ Congress Congress ਨੂੰ ਹੀ ਹੋਣਾ।
ਜੀ।
ਪਿਛਲੇ ਵਾਰੀ ਤਾਂ ਜੀ ਇਹਨਾਂ ਨੇ ਜ਼ੋਰ ਲਾਉਣ ਦੇ ਬਾਵਜੂਦ ਵੀ ਜਿਹੜਾ ਹੈ BJP ਨੂੰ ਸਰਸੇ ਵਿੱਚੋਂ ਕੋਈ ਸੀਟ ਨਹੀਂ ਮਿਲੀ ਸੀ ਜ਼ਿਲ੍ਹੇ ਚੋਂ।
ਜੀ।
ਉਹ ਪੰਜੇ ਸੀਟਾਂ ਸੀਗੀਆਂ ਤੇ ਪੰਜੇ ਸੀਟਾਂ ਜਿਹੜੀਆਂ ਸੀ ਉਹ Congress ਦੇ ਜਾਂ ਇੱਕ ਹੋਰ ਦੀ ਝੋਲੀ 'ਚ ਪੈ ਗਈਆਂ ਸੀ। ਤੇ ਇਸ ਵਾਰੀ ਇਹ ਉਮੀਦ ਰੱਖਦੇ ਆ ਵੀ ਮੁਕਾਬਲਾ ਜਿਹੜਾ ਹੈ ਬਾਹਲਾ ਸਖਤ ਹੈ ਤੇ ਸਾਰੀਆਂ ਦੇਖੋ ਜਿਹੜੀ ਇਹ ਆਪਣਾ ਜੀਟੀ ਰੋਡ ਤੇ ਆ, ਉੱਥੇ ਉਨੱਤੀ ਸੀਟਾਂ ਪੈਂਦੀਆਂ।
ਜੀ।
ਜੇ ਆਪਾਂ ਜੀਟੀ ਰੋਡ ਲਾ ਲਈਏ ਰਾਜਪੁਰੇ ਤੋਂ ਅੱਗੇ ਸ਼ੰਭੂ ਜਿਹੜਾ ਹੈ, ਸ਼ੰਭੂ ਤੋਂ ਅੱਗੇ ਤੇ ਬਹਾਦਰਗੜ੍ਹ ਤੱਕ, ਤੇ ਉਹ ਉਨੱਤੀ ਸੀਟਾਂ ਤੇ ਗਹਿ ਕਦਮਾਂ ਮੁਕਾਬਲਾ ਜਾਂ ਉੱਧਰ ਜਾਂ ਉੱਧਰ, ਉਹਦਾ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਵੀ ਕੌਣ ਜਿੱਤੂਗਾ।
ਜੀ, ਹਾਂਜੀ,
ਇਸੇ ਤਰ੍ਹਾਂ ਹੀ ਸਰਸੇ ਦੇ ਵਿੱਚ ਬੜਾ ਜਿਹੜਾ ਹੈ ਉਹ ਨੈਕ ਟੂ ਨੈਕ ਜਿਹਨੂੰ ਅੰਗਰੇਜ਼ੀ ਕਹਿੰਦੇ ਆ, ਉਹ ਰੇਸ ਲੱਗੀ ਹੋਈ ਆ ਉਸ ਥਾਂ ਤੇ, ਤੇ ਕੋਈ ਵੀ ਜਿੱਤ ਸਕਦਾ, ਕੋਈ ਵੀ ਹਾਰ ਸਕਦਾ। ਤੇ ਸਰਸੇ ਵਾਲੇ ਦੀ ਜਿਹੜੀ ਹੈਗੀ ਹੈ ਗੁਰਮੀਤ Ram Rahim ਦੀ ਤਾਂ ਭੂਮਿਕਾ ਉਹਦੇ 'ਚ ਜਿਹੜੀ ਹੈ ਬਹੁਤ ਹੀ ਮਹੱਤਵਪੂਰਨ ਹੈ, ਤੇ ਜਿਹੜੇ ਪਾਸੇ ਹੋ ਸਕਦਾ ਕੋਈ ਜਿੱਤ ਹਾਰ ਦਾ ਫੈਸਲਾ ਵੀ ਹੋ ਸਕਦਾ।
ਓਕੇ
ਸੋ ਇਸ ਦੇ ਲਈ ਸਰਕਾਰ ਨੇ ਤਾਂ ਦੇਖੋ ਇਹਦੇ ਵਿੱਚ ਇਹ ਹੁੰਦਾ ਹੈ ਕਿ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਹੋਣ, ਕਿਸੇ ਨੂੰ ਪੈਰੋਲ ਦੇਣੀ ਹੋਵੇ ਤਾਂ ElectionCommission ਆਫ ਇੰਡੀਆ ਦੀ ਮਨਜ਼ੂਰੀ ਲੈਣੀ ਪੈਂਦੀ ਹੈ, ਤੇ ਇਹਨਾਂ ਨੇ ElectionCommission ਆਫ ਇੰਡੀਆ ਨੂੰ ਲਿਖ ਕੇ ਭੇਜਤਾ ਕਿ ਇਹ ਇਹ ਜਿਹੜਾ ਗੁਰਮੀਤ Ram Rahim ਹੈ, ਅਸੀਂ ਇਹਨੂੰ ਪੈਰੋਲ ਦੇਣਾ ਚਾਹੁੰਦੇ ਹਾਂ, ਸਾਨੂੰ ਮਨਜ਼ੂਰੀ ਦਿੱਤੀ ਜਾਵੇ।
ਜੀ, ਬਿਲਕੁਲ। ਜੀ।
ਤੇ ElectionCommission ਆਫ ਇੰਡੀਆ ਨੇ ਇਹਨਾਂ ਨੂੰ ਵਾਪਸ ਲਿਖਿਆ ਕਿ ਉਹਦੇ 'ਚ ਸ਼ਬਦ ਵਰਤਿਆ ਗਿਆ ਹੈ ਕਾਨੂੰਨ ਦੇ ਵਿੱਚ ਕਿ ਕੰਪੈਲਿੰਗ ਸਰਕਮਸਟੈਂਸਿਸ, ਅੰਗਰੇਜ਼ੀ ਦੇ ਵਿੱਚ ਲਫ਼ਜ਼ ਹੈ ਕੰਪੈਲਿੰਗ ਸਰਕਮਸਟੈਂਸਿਸ, ਜਿਹਦਾ ਮਤਲਬ ਹੈ ਕਿ ਬਹੁਤ ਹੀ ਮਜਬੂਰੀ ਵਾਲੀ ਜਿਹੜੀ ਹੈ ਉਹ ਸੰਕਟਮਈ ਹਾਲਤ ਹੋਵੇ ਤਾਂ ਹੀ ਪੈਰੋਲ ਨੂੰ ਮਨਜ਼ੂਰੀ ਦਿੱਤੀ ਜਾ ਸਕਦੀ ਹੈ ElectionCommission ਵੱਲੋਂ, ElectionCommission ਆਫ ਇੰਡੀਆ ਵੱਲੋਂ।
ਓਕੇ। ਜੀ। ਜੀ। ਜੀ।
ਤੇ ਇਹਦੇ ਵਿੱਚ ਸੰਕਟਮਈ ਹਾਲਤ ਕਿਹੜੀ ਸੀ, ਕਿਹੜੀ ਮਜਬੂਰੀ ਸੀ, ਜਿਹਦੇ 'ਚ ਇਹਦੀ ਕਿਹੜੀ ਐਮਰਜੈਂਸੀ ਸੀ ਵੀ ਇਸ ਨੂੰ ਇਲੈਕਸ਼ਨ ਦੇ ਪਿੱਛੋਂ ਵੀ ਪੈਰੋਲ ਦਿੱਤੀ ਜਾ ਸਕਦੀ ਸੀ, ਪਰੰਤੂ ਇਸ ਦੇ ਬਾਵਜੂਦ ਵੀ ElectionCommission ਆਫ ਇੰਡੀਆ ਨੇ ਇਹਨਾਂ ਨੂੰ ਮਨਜ਼ੂਰੀ ਦਿੱਤੀ।
ਜੀ।
ਸੋ ਇਹ ਸਾਰੇ ਪਾਸਿਓਂ ਜਿਹੜਾ ਹੈਗਾ ਇਹ ਬੜਾ ਗਲਤ ਹੋਇਆ, ਬੜੇ ਗਲਤ ਤਰੀਕੇ ਨਾਲ ਆਉਂਦੇ ਆ। ਤੇ ਬਾਗਪਤ ਜਿਹੜਾ ਹੈ ਉਹ ਯੂਪੀ ਦੇ ਵਿੱਚ ਆਉਂਦਾ ਮੇਰਠ ਦੇ ਨਾਲ, ਤੇ ਉਹਨੂੰ ਜਾਟ ਹਾਰਟਲੈਂਡ ਕਿਹਾ ਜਾਂਦਾ ਹੈ।
ਓਕੇ।
ਜਿਹੜੀਆਂ ਉੱਥੇ ਸੀਟਾਂ ਨੇ ਉਹ ਸਾਰੀਆਂ ਜਾਟ ਬਹੁ ਗਿਣਤੀ ਦੀਆਂ ਸੀਟਾਂ ਨੇ। ਪਹਿਲਾਂ ਚੌਧਰੀ ਚਰਨ ਸਿੰਘ ਉੱਥੋਂ ਜਿੱਤਦੇ ਸੀ, ਫਿਰ ਚੌਧਰੀ ਅਜੀਤ ਸਿੰਘ ਨਾਲ ਵੀ ਐਮਪੀ ਹੁੰਦੇ ਸੀ।
ਜੀ
ਤੇ ਇਹ ਜਿਹੜੇ ਉਸ ਦੇ ਵਿੱਚ ਬਹੁਤ ਵੱਡਾ ਇਹ ਜਾਟ ਹਾਰਟਲੈਂਡ ਦੇ ਵਿੱਚ ਡੇਰਾ ਬਣਾਇਆ ਹੋਇਆ, ਤੇ ਉਹ ਡੇਰਾ ਜਿਹੜਾ ਹੈਗਾ ਉਸ ਡੇਰੇ ਦੇ ਵਿੱਚ ਇਹ ਆ ਜਾਂਦਾ। ਉਸ ਡੇਰੇ ਦੇ ਵਿੱਚ ਆ ਕੇ ਉੱਥੋਂ ਸਾਰੇ ਹੁਕਮ ਹੁੰਦੇ ਆ, ਇਹ ਸਰਸੇ ਵਾਲੇ ਵੀ ਆਉਂਦੇ ਆ ਤੇ ਹੋਰ ਵੀ ਆਉਂਦੇ ਆ। ਇੱਕ ਬੜੀ ਵੱਡੀ ਜਿਹੜੀ ਹੈ ਇੱਕ ਸਾਜ਼ਿਸ਼ ਦਾ ਹਿੱਸਾ ਹੈ ਕਿ ਕਿਸੇ ਤਰੀਕੇ ਨਾਲ ਭਾਜਪਾ ਨੂੰ ਜਿਹੜਾ ਹਰਿਆਣਾ ਦੇ ਵਿੱਚ ਜਿਤਾਇਆ ਜਾ ਸਕੇ, ਤੇ ਹਰਿਆਣੇ ਵਿੱਚ ਜਿਤਾਉਣ ਦੇ ਲਈ ਉਹ ਜਿਹੜੀ ਇਹ Ram Rahim ਨੂੰ ਪੈਰੋਲ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ, ਕਿਉਂਕਿ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਦੋਗਲੀ ਜਿਹੜਾ ਚਿਹਰਾ ਹੈ, ਦੋਗਲੀ ਨੀਤੀ ਹੈ, ਤੇ ਇਸ ਦੇ ਲਈ ਇਹਨਾਂ ਦਾ ਵਿਰੋਧਤਾ ਕਰਨ ਦਾ ਕੋਈ ਪ੍ਰਭਾਵ ਨਹੀਂ ਪੈਂਦਾ। ਇਹ ਫਰਜ਼ੀ ਵਿਰੋਧਤਾ ਸਮਝੀ ਜਾਂਦੀ ਹੈ ਸਰਕਾਰੀ ਹਲਕਿਆਂ ਦੇ ਵਿੱਚ। ਸੋ ਸਾਨੂੰ ਇੱਕ ਮਜ਼ਬੂਤ ਰਾਜਨੀਤਿਕ ਪੱਖ ਬਣਾਉਣਾ ਚਾਹੀਦਾ ਪੰਜਾਬ ਦੇ ਵਿੱਚ, ਤਾਂ ਹੀ ਇਹ ਸਾਡੀ ਵਿਰੋਧਤਾ ਨੂੰ ਕੋਈ ਸਮਝਣਗੇ ਜਾਂ ਮੰਨਣਗੇ।
ਜੀ। ਸੋ ਕਹਿਣ ਦਾ ਮਤਲਬ ਇਹ ਹੈ ਵੀ ਇਹ ਇੱਕ ਫਰਜ਼ੀ ਵਿਰੋਧਤਾ ਹੈ। ਚਲੋ Congress ਨੇ ਵੀ ਆਪਣੇ ਪੱਧਰ ਤੇ, ਕਿਉਂਕਿ ਚਲੋ ਇਹ ਤਾਂ ਚੋਣਾਂ ਦਾ ਮਾਹੌਲ ਬਣਿਆ ਹੋਇਆ, ਵੋਟਾਂ ਨੂੰ ਲੈ ਕੇ ਵੀ ਵੋਟ ਦੀ ਸਿਆਸਤ ਨਾ ਵੱਡੇ ਪੱਧਰ ਤੇ ਪ੍ਰਭਾਵਿਤ ਹੋਵੇ ਜਾਂ ਲੋਕਾਂ ਨੂੰ ਇਨਫਲੂਐਂਸ ਨਾ ਕੀਤਾ ਜਾਵੇ ਜਾਂ ਡੇਰੇ ਦਾ ਪ੍ਰਭਾਵ ਚੋਣਾਂ ਦੇ ਵਿੱਚ ਨਾ ਪਵੇ, ਪਰ ElectionCommission ਜਿਹੜਾ ਤੁਸੀਂ ਉਹ ਇੱਕ ਪਾਰਟਿਕੂਲਰ ਅੰਗਰੇਜ਼ੀ ਦਾ ਸ਼ਬਦ ਯੂਜ਼ ਕੀਤਾ ਵੀ ਉਹ ਜੇ ਉਹੋ ਜਿਹੀ ਕੋਈ ਮਜਬੂਰੀ ਜਾਂ ਉਹੋ ਜਿਹੇ ਕੋਈ ਹਾਲਾਤ ਨਹੀਂ ਨਜ਼ਰ ਆਉਂਦੇ ਸੀ, ਪਰ ਤਿੰਨ ਸ਼ਰਤਾਂ ਦਾ ਇਹਨਾਂ ਵੱਲੋਂ ਜ਼ਿਕਰ ਕੀਤਾ ਗਿਆ, ਤਾਂ ਫਿਰ ਕਿਹੜੀਆਂ ਸ਼ਰਤਾਂ ਹੋ ਸਕਦੀਆਂ ਨੇ ਰਾਜਦੇਵ ਖਾਲਸਾ ਜੀ? ਕੀ ਇਹੋ ਜਿਹਾ ਜ਼ਰੂਰੀ ਹੋ ਸਕਦਾ ਵੀ ਚੋਣਾਂ ਤੋਂ ਪਹਿਲਾਂ ਹੀ ਜਿਹੜੀ ਆ ਫਰਲੋ ਦੇ ਦਿੱਤੀ ਹੈ ਵੀਹ ਦਿਨ ਦੀ?
ਨਹੀਂ, ਉਹ ਤਾਂ ਜੀ ਜਿਹੜੀਆਂ ਸ਼ਰਤਾਂ ਨੇ ਉਹ ਇਹੀ ਹੈ ਵੀ ਇਹ ਚੋਣ ਪ੍ਰਚਾਰ ਨਹੀਂ ਕਰੂਗਾ, ਹਰਿਆਣੇ ਵਿੱਚ ਨਹੀਂ ਜਾਊਗਾ। ਉਹ ਸ਼ਰਤਾਂ ਤਾਂ ਦੇਖੋ ਜਿਹੜੀਆਂ ਸੀ ਉਹ ਪਹਿਲਾਂ ਵੀ ਹੁੰਦੀਆਂ ਸੀ ਵੀ ਹਰਿਆਣੇ 'ਚ ਨਹੀਂ ਜਾਊਗਾ, ਤੇ ਹਰਿਆਣੇ ਦੇ ਵਿੱਚ ਬਿਨਾਂ ਜਾਈ ਜਿਹੜਾ ਬੰਦਾ ਜੇਲ੍ਹ ਤੋਂ ਬਾਹਰ ਬੈਠਾ ਉਹ ਪ੍ਰਭਾਵ ਪਾ ਸਕਦਾ, ਕਿਉਂਕਿ ਜਿਹੜੇ ਹੈ ਸਾਰੀ ਇਹਨਾਂ ਦੀ ਜਿਹੜੀ ਹੈ ਸਿਆਸੀ ਕਮੇਟੀ ਪੱਚੀ ਮੈਂਬਰੀ ਬਣਾਈ ਹੋਈ ਹੈ, ਹੋਰ ਬਣਾਈ ਹੋਈ ਹੈ, ਸਰਸਾ ਜ਼ਿਲ੍ਹੇ ਦੀ ਅੱਡ ਬਣਾਈ ਹੋਈ ਹੈ, ਡੇਰੇ ਦੀ ਅੱਡ ਬਣਾਈ ਹੈ, ਉਹ ਸਾਰੀ ਦੀ ਸਾਰੀ ਬਾਗਪਤ ਦੇ ਵੀ ਉਹ ਡੇਰੇ ਦੇ ਵਿੱਚ ਹਾਜ਼ਰ ਹੋ ਜਾਂਦੀ ਹੈ ਆ ਕੇ, ਤੇ ਜਿਹੜੇ ਉੱਥੋਂ ਦੇ ਲੀਡਰ ਨੇ ਉਹ ਸਾਰੇ ਹਾਜ਼ਰ ਹੋ ਜਾਂਦੇ ਆ।
ਜੀ ਬਿਲਕੁਲ। ਜੀ
ਉਹ ਸੁਨੇਹਾ ਜਿਹੜਾ ਹੈਗਾ ਇਹ ਗੁਰਮੀਤ Ram Rahim ਦਾ ਉੱਥੇ ਦਿੰਦੇ ਆ ਤੇ ਆਨਲਾਈਨ ਵੀ ਸੁਨੇਹਾ ਹੁੰਦਾ। ਉਹ ਸ਼ਰਤਾਂ ਦੀ ਪਾਲਣਾ ਵੀ ਸਰਕਾਰ ਨੇ ਕਰਾਉਣੀ ਹੁੰਦੀ ਹੈ। ਯੂਪੀ 'ਚ ਵੀ ਭਾਜਪਾ ਸਰਕਾਰ ਹੈ, ਹਰਿਆਣੇ 'ਚ ਵੀ ਭਾਜਪਾ ਸਰਕਾਰ ਹੈ। ਇਹਨਾਂ ਨੇ ਉਹ ਸ਼ਰਤਾਂ ਦੀ ਪਾਲਣਾ ਤਾਂ ਕਰਾਉਣੀ ਨਹੀਂ, ਸਗੋਂ ਇਹਨਾਂ ਨੇ ਉਤਸ਼ਾਹਿਤ ਕਰਨਾ ਵੀ ਉਹ ਸ਼ਰਤਾਂ ਨੂੰ ਤੋੜ ਦਿੱਤਾ ਜਾਵੇ। ਉਹ ਸ਼ਰਤਾਂ ਤਾਂ ਦਿਖਾਵੇ ਦੀਆਂ ਨੇ, ਪ੍ਰਚਾਰ ਇਹ ਪੂਰਾ ਜਿਹੜਾ ਹੈ ਉੱਥੇ ਇਹ ਗੱਜ ਵੱਜ ਕੇ ਪ੍ਰਚਾਰ ਕਰਨਗੇ ਤੇ ਸ਼ੁਰੂ ਵੀ ਕਰਤਾ ਜਿਹੜਾ ਪ੍ਰਚਾਰ ਹੈ, ਉਹ ਬਾਗਪਤ ਦੇ ਡੇਰੇ 'ਚ ਪਹੁੰਚ ਵੀ ਗਿਆ। ਸੋ ਇਹ ਤਾਂ ਇੱਕ ਅੱਖਾਂ ਪੂੰਝਣ ਵਾਲੀ ਗੱਲ ਹੈ ਜੀ, ਆਹ ਸ਼ਰਤਾਂ ਲਾਈਆਂ, ਉਹ ਸ਼ਰਤਾਂ ਲਾਈਆਂ, ਸ਼ਰਤਾਂ ਨੂੰ ਮਨਾਉਣਾ ਕਿਹਨੇ ਹੈ?
ਜੀ ਨਹੀਂ, ਫਿਰ ElectionCommission ਨੇ ਇਹ ਪੈਰੋਲ ਦੇ ਦਿੱਤੀ ਹੈ ਤਾਂ ਇਹ ਕਿਹਾ ਜਾ ਸਕਦਾ ਵੀ ਸਰਕਾਰਾਂ ਦਾ ਪ੍ਰਭਾਵ ਆ ਜਿਹੜਾ ਵੱਡੇ ਪੱਧਰ ਤੇ ਉਹ ਵੀ ElectionCommission ਤੇ ਵੀ ਹੁੰਦਾ, ਉਹ ਆਪਣੇ ਤਰੀਕੇ ਦੇ ਨਾਲ ਆਪਣੇ ਹਿਸਾਬ ਦੇ ਨਾਲ ਮੋਲਡ ਕੀਤਾ ਜਾ ਸਕਦਾ।
ਦੇਖੋ ਦੇਖੋ ElectionCommission ਤੇ ਤਾਂ ਪ੍ਰਭਾਵ ਜਿਹੜਾ ਹੈ ਸਰਕਾਰਾਂ ਦਾ, ਉਹ ਸੁਪਰੀਮ ਕੋਰਟ ਵੀ ਕਹਿ ਚੁੱਕੀ ਵੀ ਕੋਈ ਨੀਤੀ ਨਹੀਂ ਹੈ ਤੁਹਾਡੀ ElectionCommission ਦੇ ਮੈਂਬਰਾਂ ਨੂੰ ਨਿਯੁਕਤ ਕਰਨ ਦੀ, ਕੋਈ ਸ਼ਰਤਾਂ ਨਹੀਂ ਲਾਈਆਂ। ਕਿਸੇ ਨੂੰ ਮਰਜ਼ੀ ElectionCommission ਬਣਾ ਦਿਓ, ਕਿਸੇ ਨੂੰ ਮਰਜ਼ੀ ਚੀਫ ElectionCommission ਬਣਾ ਦਿਓ। ਤੇ ਇਸ ਵਾਰੀ ਮੋਦੀ ਸਾਹਿਬ ਨੇ ਐਮਰਜੈਂਸੀ ਉਹ ਕਰਕੇ ਬਣਾਤਾ ਸੀ, ਉਹਦੀ ਉਹਦਾ ਅਸਤੀਫਾ ਦਵਾਤਾ ਐਜ ਸੈਂਟਰ ਸੈਕਟਰੀ ਜਿਹੜਾ ਹੈਗਾ, ਤੇ ਫਿਰ ਉਸ ਤੋਂ ਬਾਅਦ ElectionCommission ਲਾਤਾ, ਚੀਫ ਚੀਫ ElectionCommission ਲਾਤਾ। ਤੇ ਜਿਹੜਾ ElectionCommission ਆਫ ਇੰਡੀਆ ਹੈ ਉਹ ਸਰਕਾਰ ਦੇ ਪ੍ਰਭਾਵ ਤੋਂ ਤਾਂ ਜਿਹੜਾ ਹੈ ਪਾਸੇ ਹੈ ਹੀ ਨਹੀਂ। ਉਹ ਪ੍ਰਭਾਵ ਤਾਂ ਸਿੱਧਾ ਹੀ ਸਿੱਧਾ ਉਹਨਾਂ ਦਾ ਜਿਹੜਾ ਹੈ ਉਹ ਪ੍ਰਭਾਵ ਹੈਗਾ, ਤੇ ਉਹ ਪ੍ਰਭਾਵ ਨੂੰ ਜਿਹੜਾ ਸਿਆਣਾ ਬੰਦਾ ਹੈ ਉਹ ਥੋੜੇ ਜਿਹੇ ਤਰੀਕੇ ਨਾਲ ਵਰਤਦਾ, ਜਿਹੜਾ ਬੇਵਕੂਫ ਆਦਮੀ ਹੁੰਦਾ ਉਹ ਸਿੱਧਾ ਹੀ ਚੱਲ ਪੈਂਦਾ ਤੇ ਫਸ ਜਾਂਦਾ।
ਜੀ ਜੀ ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਐਡਵੋਕੇਟ ਰਾਜਦੇਵ ਸਿੰਘ ਖਾਲਸਾ, ਜਿਨ੍ਹਾਂ ਨੇ ਜ਼ਿਕਰ ਕੀਤਾ ਵੀ ਵੱਡੇ ਪੱਧਰ ਦੇ ਉੱਪਰ ਜਿਹੜਾ ਪ੍ਰਭਾਵ ਹੈ ਉਹ ਵੋਟ ਦੀ ਰਾਜਨੀਤੀ ਦੇ ਉੱਪਰ ਡੇਰੇ ਦਾ ਪੈ ਸਕਦਾ। ਇਸ ਦੇ ਤਹਿਤ ਹੀ ਇੱਕ ਮਨਸ਼ਾ ਦੇ ਤਹਿਤ ਵੀਹ ਦਿਨ ਦੀ ਪੈਰੋਲ ਗਿਆਰ੍ਹਵੀਂ ਵਾਰ ਡੇਰਾ ਸੱਚਾ ਸੌਦਾ ਦੇ ਮੁਖੀ ਗੁਰਮੀਤ Ram Rahim ਨੂੰ ਦਿੱਤੀ ਗਈ ਹੈ। ਇਸ ਦੇ ਵਿੱਚ ਹਰਿਆਣਾ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣੀਆਂ ਜਾ ਰਹੀਆਂ ਨੇ ਤੇ ਛੱਤੀ ਸੀਟਾਂ ਦੇ ਉੱਪਰ ਜਿਹੜਾ ਹਰਿਆਣਾ ਦੀਆਂ ਛੱਤੀ ਸੀਟਾਂ ਦੇ ਉੱਪਰ ਇੱਕ ਗਹਿਰਾ ਵੱਡਾ ਪ੍ਰਭਾਵ ਅਸਰ ਡੇਰਾ ਸੱਚਾ ਸੌਦਾ ਗੁਰਮੀਤ Ram Rahim ਦਾ ਦੇਖਣ ਨੂੰ ਮਿਲ ਸਕਦਾ ਹੈ। ਸੋ ਮੈਂ ਦਰਸ਼ਕਾਂ ਨੂੰ ਜ਼ਰੂਰ ਪੁੱਛਣਾ ਚਾਹੂੰਗਾ, ਰਾਜਦੇਵ ਸਿੰਘ ਖਾਲਸਾ ਉਹਨਾਂ ਨੇ ਵੀ ਜ਼ਿਕਰ ਕੀਤਾ ਵੀ ਇੱਕ ਪਾਰਟਿਕੂਲਰ ਜੇ ਹਾਲਾਤ ਜਾਂ ਸਿਚੁਏਸ਼ਨ ਉਵੇਂ ਦੀ ਹੋਵੇ, ਬਹੁਤ ਹੀ ਮਜਬੂਰੀ ਹੋਵੇ ਤਾਂ ElectionCommission ਆ ਜਿਹੜੀ ਉਹ ਪੈਰੋਲ ਦੇ ਸਕਦੀ ਹੈ, ਪਰ ਗੁਰਮੀਤ Ram Rahim ਨੂੰ ਚੋਣਾਂ ਤੋਂ ਪਹਿਲਾਂ ਪੈਰੋਲ ਦਿੱਤੀ ਗਈ ਹੈ, ਤਿੰਨ ਸ਼ਰਤਾਂ ਲਾਗੂ ਕੀਤੀਆਂ ਗਈਆਂ ਨੇ। ਰੋਹਤਕ ਦੀ ਸੁਨਾਰੀਆ Jail ਤੋਂ ਗੁਰਮੀਤ Ram Rahim ਬਾਹਰ ਨਿਕਲ ਚੁੱਕੇ ਨੇ। ਗੱਡੀਆਂ ਦਾ ਕਾਫਲਾ ਯੂਪੀ ਦੇ ਬਾਗਪਤ ਜਿਹੜਾ ਇਹਨਾਂ ਦਾ ਆਸ਼ਰਮ ਹੈ ਉੱਥੇ ਨੂੰ ਰਵਾਨਾ ਹੋ ਚੁੱਕਿਆ। ਕਿ ਵਾਕਈ ਹਰਿਆਣਾ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਗੁਰਮੀਤ Ram Rahim ਦੀ ਪੈਰੋਲ ਦਾ ਕੋਈ ਫਰਕ ਪਵੇਗਾ? ਕੀ ਵੱਡੇ ਪੱਧਰ ਦੇ ਉੱਪਰ ਡੇਰੇ ਦੇ ਨਾਲ ਜੁੜੇ ਹੋਏ ਸਮਰਥਕ ਚੋਣਾਂ ਦੇ ਵਿੱਚ ਕੰਪੀਟੀਸ਼ਨ ਦੇਣਗੇ, ਕਿਉਂਕਿ ਇਸ ਦਾ ਵੱਡਾ ਨੁਕਸਾਨ ਖਾਲਸਾ ਜੀ ਦੇ ਦੱਸਣ ਮੁਤਾਬਕ Congress ਪਾਰਟੀ ਨੂੰ ਹੋ ਸਕਦਾ। ਹਾਲਾਂਕਿ Congress ਨੇ ਇਤਰਾਜ਼ ਵੀ ਜਤਾਇਆ ਸੀ, ElectionCommission ਨੂੰ ਪੱਤਰ ਵੀ ਲਿਖਿਆ ਸੀ, ਪਰ ਉਸ ਨੂੰ ਦਰਕਨਾਰ ਕਰਕੇ ਜਿਹੜਾ ਉਹ ਗੁਰਮੀਤ Ram Rahim ਨੂੰ ਪੈਰੋਲ ਦੇ ਦਿੱਤੀ ਗਈ ਹੈ, ਵੀਹ ਦਿਨ ਦੀ ਪੈਰੋਲ ਦਿੱਤੀ ਗਈ ਹੈ। ਹਾਲਾਂਕਿ ਵਿਵਾਦ ਲਗਾਤਾਰ ਚੱਲ ਰਿਹਾ ਸੀ। SGPC ਵੱਲੋਂ ਵੀ ਪਹਿਲਾਂ ਹਰਿਆਣਾ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਗਈ ਸੀ, ਪਰ ਹਰਿਆਣਾ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਇਹ ਕਹਿ ਦਿੱਤਾ ਸੀਗਾ ਵੀ ਇਹ ਹਰਿਆਣਾ ਸਰਕਾਰ ਦਾ ਮਾਮਲਾ ਹੈ, ਸਾਡੇ ਕੋਲ ਨਹੀਂ, ਇਹ ਸਰਕਾਰ ਦਾ ਫੈਸਲਾ ਹੋਊਗਾ। ਸੋ ਇਸ ਨੂੰ ਲੈ ਕੇ ਵੀ ਵਿਵਾਦ ਲਗਾਤਾਰ ਚੱਲ ਰਿਹਾ ਸੀ। ਕੋਈ ਇਸ ਪੂਰੇ ਮਾਮਲੇ ਦੇ ਵਿੱਚ ਤੁਹਾਡੀ ਕੀ ਰਾਏ ਹੈ? ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਸਾਡੇ ਨਾਲ